Dhan Guru Gobind Singh Ji channel subscribe ਕਰ ਲਿਓ ਸੰਗਤ ਜੀ। ਔਰ ਵਿਸਾਖੀ ਤੋਂ ਪਹਿਲਾਂ ਪੰਜਾਬ ਨੂੰ ਬਰਬਾਦ ਕਰਨ ਦੀਆਂ ਕਿਹੋ ਜਿਹੀਆਂ ਤਾਕਤਾਂ ਚੱਲੀਆਂ ਨੇ ਤੇ ਕਿਹੋ ਜਿਹੇ ਜਿਹੜੇ ਸਿੰਪਟਮ ਨੇ ਉਹ ਆਉਣ ਵਾਲੇ ਦਿਨਾਂ 'ਚ ਸਾਨੂੰ ਨਜ਼ਰ ਆਉਣਗੇ, ਇਹਦੇ ਬਾਰੇ ਮੈਂ ਕੁਝ ਕੁ ਬੇਨਤੀਆਂ ਤੁਹਾਡੇ ਨਾਲ ਜਿਹੜੀਆਂ ਨੇ ਉਹ ਸਾਂਝੀਆਂ ਕਰਨੀਆਂ ਨੇ। ਸਾਧ ਸੰਗਤ, ਇਹ ਕੋਈ ਮਜ਼ਾਕੀਆ ਵਿਸ਼ਾ ਨਹੀਂ ਹੈ ਜਾਂ ਫਿਰ ਇਹ ਕੋਈ ਐਸਾ ਵਿਸ਼ਾ ਨਹੀਂ ਹੈ ਜਿਹਨੂੰ ਅਸੀਂ ਹਲਕੇ ਦੇ ਵਿੱਚ ਲੈ ਲਈਏ। ਸਾਧ ਸੰਗਤ, ਇਹ ਬਹੁਤ ਹੀ ਜਿਹੜਾ ਗੰਭੀਰ ਮਾਮਲਾ ਹੈ, ਗੰਭੀਰ ਵਿਸ਼ਾ ਹੈ, ਜਿਹਦੇ ਬਾਰੇ ਸਾਨੂੰ ਜ਼ਰੂਰ ਵਿਚਾਰਨਾ ਚਾਹੀਦਾ ਹੈ, ਜਿਹਦੇ ਬਾਰੇ ਅਸੀਂ ਜਿੰਨੀ ਛੇਤੀ ਸਮਝਾਂਗੇ ਓਨੀ ਛੇਤੀ ਹੀ ਸਹੀ ਰਹੇਗਾ। ਸੋ ਕੁਝ ਕੁ ਬੇਨਤੀਆਂ ਮੈਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਸੀਂ ਅਲੱਗ-ਅਲੱਗ ਖਬਰਾਂ ਜਿਹੜੀਆਂ ਨੇ ਉਹ ਸੁਣਦੇ ਹੋ, ਸੋਸ਼ਲ ਮੀਡੀਆ ਦੇ ਨਾਲ ਜ਼ਿਆਦਾ ਜੁੜੇ ਹੋ। ਦੇਖੋ, ਬਹੁਤੀ ਜਾਣਕਾਰੀ ਸ਼ਾਇਦ ਤੁਹਾਡੇ ਕੋਲ ਹੋਵੇਗੀ, ਬਹੁਤੀ ਜਾਣਕਾਰੀ ਦੇ ਸ਼ਾਇਦ ਤੁਸੀਂ ਮਾਲਕ ਹੋਵੋਗੇ, ਪਰ ਮੈਂ ਇੱਕ ਗੱਲ ਦਾਅਵੇ ਨਾਲ ਕਹਿੰਦਾ ਵੀ ਹਾਲੇ ਅਸੀਂ ਜਾਗਰੂਕ ਨਹੀਂ ਹੈਗੇ। ਸਿਰਫ ਸੋਸ਼ਲ ਮੀਡੀਆ ਤੇ ਚੀਜ਼ਾਂ ਵੇਖਣ ਤੱਕ ਹੀ ਸੀਮਤ ਹਾਂ। ਸੋਸ਼ਲ ਮੀਡੀਆ ਤੇ ਚੀਜ਼ਾਂ ਦੇਖਣ ਤੱਕ ਹੀ ਅਸੀਂ ਜੁੜੇ ਹੋਏ ਹਾਂ। ਬਸ ਚੀਜ਼ਾਂ ਵੇਖ ਲਈਆਂ, ਅੱਗੇ ਲੰਘ ਗਏ ਤੇ ਅਸਰ ਸਾਡੇ ਤੇ ਕੁਝ ਨਹੀਂ ਹੋਇਆ। ਅਸੀਂ ਹਾਲੇ ਆਪਣੀ ਕੌਮ ਲਈ ਜਾਗਰੂਕ ਨਹੀਂ ਹੋਏ, ਆਪਣੇ ਪੰਥ ਲਈ ਜਾਗਰੂਕ ਨਹੀਂ ਹੋਏ। ਜਿੱਦਣ ਅਸੀਂ ਆਪਣੇ ਪੰਥ ਲਈ ਜਾਗਰੂਕ ਹੋ ਗਏ, ਜਿੱਦਣ ਅਸੀਂ ਆਪਣੇ ਪੰਥ ਲਈ ਅਸਲ ਮਾਇਨਿਆਂ ਦੇ ਵਿੱਚ ਜੁੜ ਗਏ, ਅਸੀਂ ਪੰਥ ਨੂੰ ਸਮਰਪਿਤ ਹੋ ਗਏ, ਕੌਮ ਨੂੰ ਸਮਰਪਿਤ ਹੋ ਗਏ, ਉਦਣ ਗੱਲ ਕੁਝ ਹੋਰ ਹੋਣੀ ਆ। ਉਦਣ ਗੱਲ ਪਤਾ ਹੋਰ ਕਿਉਂ ਹੋਣੀ ਆ ਸਾਧ ਸੰਗਤ? ਕਿਉਂਕਿ ਅਸੀਂ ਅਸਲ ਮਾਇਨੇ ਦੇ ਵਿੱਚ ਉਦਣ ਫਿਰ ਗੁਰੂ ਨਾਲ ਜੁੜਾਂਗੇ। ਅਸਲ ਮਾਇਨੇ ਦੇ ਵਿੱਚ ਅਸੀਂ ਗੁਰੂ ਨਾਲ ਜੁੜਾਂਗੇ। ਜਿੱਦਣ ਸਾਨੂੰ ਕੌਮ ਦੀ ਫਿਕਰ ਹੋਣ ਲੱਗ ਗਈ ਤੇ ਸਮਝ ਲਿਓ ਵੀ ਅਸੀਂ ਜਾਗਰੂਕ ਹੋਏ ਹਾਂ। ਜਿੱਦਣ ਸਾਨੂੰ ਸਾਡੀ ਕੌਮ ਦੀ ਜਾਗਰੂਕਤੀ ਆ ਗਈ, ਪਤਾ ਲੱਗ ਗਿਆ ਵੀ ਸਾਡੇ ਨਾਲ ਕੀ ਕੀ ਚਾਲਾਂ ਚੱਲੀਆਂ ਜਾ ਰਹੀਆਂ ਨੇ, ਪਤਾ ਲੱਗ ਗਿਆ ਵੀ ਸਾਡੇ ਨਾਲ ਕੀ ਕੀ ਕੁਝ ਹੋ ਰਿਹਾ ਹੈ, ਪਤਾ ਲੱਗ ਗਿਆ ਵੀ ਸਾਡੇ ਨਾਲ ਕਿਹੜੀਆਂ-ਕਿਹੜੀਆਂ ਚਾਲਾਂ ਚੱਲ ਕੇ ਸਾਨੂੰ ਬਰਬਾਦ ਕੀਤਾ ਜਾ ਰਿਹਾ ਹੈ, ਉਦਣ ਸਮਝਿਆ ਜਾਏਗਾ ਵੀ ਅਸੀਂ ਜਾਗਰੂਕ ਹਾਂ। ਉਂਝ ਨਹੀਂ, ਉਂਝ ਤਾਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਆਹ ਕੀਤਾ, ਉਹ ਕੀਤਾ, ਅਸੀਂ ਭੁੱਲ ਜਾਂਦੇ ਹਾਂ ਜੀ। ਅਸੀਂ ਕਹਿੰਦੇ ਚਲੋ ਕੋਈ ਨਾ ਜੀ, ਇਹ ਤਾਂ ਜੀ ਚੱਲਦਾ ਹੀ ਰਹਿੰਦਾ, ਅਸੀਂ ਇਹ ਕਹਿ ਕੇ ਸਾਰ ਦਿੰਦੇ ਹਾਂ। ਪਰ ਮੈਂ ਇੱਥੇ ਬੇਨਤੀ ਕਰਕੇ ਤੁਹਾਡਾ ਧਿਆਨ ਇਸ ਕਰਕੇ ਦਿਵਾਵਾਂ, ਪੰਜਾਬ ਦੇ ਵਿੱਚ DNA ਬਦਲਣ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਮੈਂ ਇੱਥੇ ਖੁੱਲ੍ਹ ਕੇ ਬੇਨਤੀਆਂ ਜ਼ਰੂਰ ਕਰਦਾ ਵਾਂ, ਪਰ ਮੈਂ ਇੱਥੇ ਬਹੁਤਾ ਖੁੱਲ੍ਹ ਕੇ ਬੋਲ ਵੀ ਨਹੀਂ ਸਕਦਾ। ਤੁਸੀਂ ਇਸ ਗੱਲ ਨੂੰ ਹਲਕੇ ਦੇ ਵਿੱਚ ਨਾ ਲਿਓ।
ਇਸ ਗੱਲ ਨੂੰ ਹਲਕੇ ਦੇ ਵਿੱਚ ਨਾ ਲੈ ਲਿਓ ਕਿਤੇ। ਅੱਜ ਜਿਹੜੇ ਵੱਡੇ ਵੱਡੇ ਸੈਂਟਰ ਨੇ, ਡਾਇਲਿਸਿਸ ਵਿਭਾਗ ਤੇ ਹੋਰ IVF ਤੇ ਕਿੰਨੇ ਇਹੋ ਜਿਹੇ ਸਿਸਟਮ ਨੇ, ਇਹੋ ਜਿਹੇ ਸੈਂਟਰ ਚੱਲ ਰਹੇ ਨੇ ਜਿਹਦੇ ਵਿੱਚ DNA ਬਦਲਿਆ ਜਾ ਰਿਹਾ ਹੈ। ਸਾਡੇ ਲੋਕਾਂ ਦਾ ਜਿਹੜਾ ਚਾਅ ਹੈ, ਕਰੇਜ਼ ਹੈ, ਉਹ ਬਾਹਰ ਜਾਣ ਦਾ ਤੇ ਇੱਥੇ ਸਾਡੀਆਂ ਜਿਹੜੀਆਂ ਨਸਲਾਂ ਨੇ ਉਹਨਾਂ ਨੂੰ ਬਰਬਾਦ ਕੀਤਾ ਜਾ ਰਿਹਾ ਹੈ। ਮੈਂ ਇੱਥੇ ਇੱਕ ਬੰਦੇ ਦੀ, ਇੱਕ ਡਾਕਟਰ ਦੀ ਇੰਟਰਵਿਊ ਸੁਣ ਰਿਹਾ ਸੀ, ਸ਼ਾਇਦ ਤੁਸੀਂ ਵੀ ਉਹ ਸੁਣੀ ਹੋਵੇ, ਸਰਚ ਮਾਰ ਲਿਓ, ਇਹਦੇ ਵਿੱਚ ਕੋਈ ਲੁੱਕ ਲਪੇਟ ਵਾਲੀ ਗੱਲ ਨਹੀਂ। ਸਾਡੇ ਜਿਹੜੇ ਸ਼ੁਕਰਾਣੂ ਨੇ ਉਹ ਚੇਂਜ ਕੀਤੇ ਜਾ ਰਹੇ ਨੇ, ਇੱਕ ਦੂਜੇ ਦੇ ਨਾਲ ਚੀਜ਼ਾਂ ਮਿਕਸ ਅਪ ਕੀਤੀਆਂ ਜਾ ਰਹੀਆਂ ਨੇ। ਸਾਡੇ ਬੱਚੇ, ਸਾਡੀਆਂ ਨਸਲਾਂ ਜਿਹੜੀਆਂ ਨੇ ਉਹ ਬਰਬਾਦ ਕੀਤੀਆਂ ਜਾ ਰਹੀਆਂ ਨੇ। ਸਾਡੇ ਬੱਚੇ ਜਿਹੜੇ ਨੇ ਉਹ ਹੋਰ ਪਾਸੇ ਤੇ ਹੋਰਾਂ ਦੇ ਇੱਧਰਲੇ ਪਾਸੇ ਧੱਕੇ ਨਾਲ ਜਾਣ ਬੁੱਝ ਕੇ ਇਹਨਾਂ ਸੈਂਟਰਾਂ ਦੇ ਵਿੱਚ ਬਦਲਾਏ ਜਾ ਰਹੇ ਨੇ। ਸਾਡੇ ਬੱਚੇ ਦੀ ਜੜ੍ਹ, ਸਾਡੇ ਬੱਚੇ ਦੀ ਹੋਂਦ ਜਿਹੜੀ ਹੈ ਉਹ ਧੱਕੇ ਨਾਲ ਬਰਬਾਦ ਕੀਤੀ ਜਾ ਰਹੀ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਨੂੰ ਰਾਜ ਕਰਨਾ ਜਿਹੜਾ ਸੌਖਾ ਹੋ ਜਾਏ। ਅਸੀਂ ਕਿੱਥੇ ਤੱਕ ਜਾਵਾਂਗੇ? ਮਾਂ ਬਾਪ ਨਾਲ ਬੱਚਾ ਨਹੀਂ ਮਿਲਦਾ, ਮਾਂ ਬਾਪ ਨਾਲ ਬੱਚੇ ਦੇ ਖਿਆਲ ਨਹੀਂ ਮਿਲਦੇ, ਮਾਂ ਬਾਪ ਤੇ ਬੱਚੇ ਦਾ ਜਿਹੜਾ ਹੈ ਉਹ ਖਿਆਲਾਤ ਬਿਲਕੁਲ ਜਿਹੜੇ ਵੱਖਰੇ ਨੇ। ਉਹਦਾ ਕਾਰਨ ਕੀ ਹੈ, ਇਹ ਆਉਣ ਵਾਲੇ ਸਾਲਾਂ ਦੇ ਵਿੱਚ ਤੁਹਾਨੂੰ ਪਤਾ ਲੱਗੇਗਾ। ਸ਼ਾਇਦ ਤੁਸੀਂ ਸਮਝ ਹੀ ਗਏ ਹੋਵੋਗੇ ਜੋ ਮੈਂ ਬਿਆਨ ਕਰਨਾ ਚਾਹੁੰਦਾ। DNA ਬਦਲਿਆ ਜਾ ਰਿਹਾ, ਸਾਡੇ ਬੱਚਿਆਂ ਦੀਆਂ ਨਸਲਾਂ ਨੂੰ ਬਰਬਾਦ ਕੀਤਾ ਜਾ ਰਿਹਾ। ਸਾਡੇ ਬੱਚੇ ਜਿਹੜੇ ਨੇ ਉਹ ਯੂਪੀ ਬਿਹਾਰ ਵਾਲਿਆਂ ਵਰਗੇ ਬਣਦੇ ਜਾ ਰਹੇ ਨੇ, ਉਹਨਾਂ ਦੇ ਜਨਮ ਇਹੋ ਜਿਹੇ ਕਰਵਾਏ ਜਾ ਰਹੇ ਨੇ ਧੱਕੇ ਨਾਲ। ਸਾਡੀਆਂ ਮਾਵਾਂ ਭੈਣਾਂ ਦੀਆਂ ਕੁੱਖਾਂ ਦੇ ਵਿੱਚ ਇਹੋ ਜਿਹੇ ਬੱਚਿਆਂ ਦੇ ਜਿਹੜੇ ਜਨਮ ਨੇ ਉਹ ਕਰਵਾਏ ਜਾ ਰਹੇ ਨੇ ਧੱਕੇ ਦੇ ਨਾਲ। ਉਹਦਾ ਕਾਰਨ ਕੀ ਹੈ? ਆਉਣ ਵਾਲੇ ਸਮੇਂ 'ਚ ਸਾਡੇ ਤੇ ਰਾਜ ਕਰਨਾ, ਸਾਡੀ ਕੌਮ ਨੂੰ ਫਾੜ ਦੇਣਾ, ਸਾਡੀ ਕੌਮ ਨੂੰ ਖਤਮ ਕਰ ਦੇਣਾ। ਸਾਡੇ ਪੰਜਾਬੀ ਬਾਹਰ ਵੱਲ ਨੂੰ ਚੱਲੇ ਹੋਏ ਨੇ, ਪਰ ਇਹ ਯਾਦ ਰੱਖਿਓ, ਸਾਡੇ ਘਰ 'ਚ ਵੜ ਕੇ ਸਾਨੂੰ ਖੁਦ ਕਿੱਦਾਂ ਜਿਹੜਾ ਹੈ ਖਤਮ ਕੀਤਾ ਜਾ ਰਿਹਾ ਇਹਨਾਂ ਲੋਕਾਂ ਦੀ ਤਰਫੋਂ। ਪੰਜਾਬੀਓ ਜਾਗ ਪੋ, ਜੇ ਹਲੇ ਨਾ ਜਾਗੇ ਫਿਰ ਕਿੱਦਣ ਜਾਗੋਗੇ? ਸਾਡੀ ਧੀ ਭੈਣ, ਸਾਡੀ ਮਾਂ, ਇੱਕ ਬੱਚੀ ਜਿਹੜੀ ਹੈ ਉਹ ਕਿਸ ਨੂੰ ਜਨਮ ਦੇ ਰਹੀ ਹੈ, ਕਦੇ ਸੁਚੇਤ ਹੋਵੋ। ਹਾਲਾਂਕਿ ਸਾਡੇ ਮੁੰਡਿਆਂ ਨੂੰ, ਸਾਡੇ ਨੌਜਵਾਨਾਂ ਨੂੰ ਨਸ਼ੇ ਵਿੱਚ ਪਾ ਕੇ ਇਹਨਾਂ ਲੋਕਾਂ ਦੇ ਵੱਲੋਂ ਇਸ ਕਦਰ ਬਰਬਾਦ ਕਰ ਦਿੱਤਾ ਗਿਆ ਤਾਂ ਜੋ ਇਹ ਆਪਣੀਆਂ ਨਸਲਾਂ ਵੀ ਜਿਹੜੀਆਂ ਨੇ ਉਹ ਨਾ ਪੈਦਾ ਕਰ ਸਕਣ। ਫਸਲਾਂ ਤੇ ਵੀ ਡਾਕੇ, ਸਾਡੀਆਂ ਨਸਲਾਂ ਤੇ ਵੀ ਡਾਕੇ। ਮੈਨੂੰ ਗੱਲ ਕਹਿਣ ਦੇ ਵਿੱਚ ਕੋਈ ਹਰਜ ਨਹੀਂ, ਅਸੀਂ ਡੁੱਬਦੇ ਜਾ ਰਹੇ ਹਾਂ, ਅਸੀਂ ਮਰਦੇ ਜਾ ਰਹੇ ਹਾਂ, ਪਰ ਯਾਦ ਰੱਖਿਓ ਹਲੇ ਵੀ ਜੇ ਅਸੀਂ ਕਹਿੰਦੇ ਹਾਂ ਵੀ ਸਰਕਾਰਾਂ ਜਿੰਦਾਬਾਦ, ਫਲਾਣੀ ਪਾਰਟੀ ਝੰਡਾ ਚੱਕਦੇ ਹਾਂ, ਤੇ ਇੱਕ ਵਾਰੀ ਆਪਣੇ ਜ਼ਮੀਰ ਨੂੰ ਪੁੱਛ ਲਿਓ ਵੀ ਹੋਇਆ ਕੀ ਹੈ, ਸਾਡਾ ਜਿਹੜਾ ਸਵਰਿਆ ਕੀ ਹੈ, ਇਹਨਾਂ ਨੇ ਸਵਾਰਿਆ ਕੀ ਹੈ, ਸਾਨੂੰ ਦਿੱਤਾ ਕੀ ਹੈ, ਸਾਡੇ ਨਾਲ ਕੀ ਕੁਝ ਜਿਹੜਾ ਬਦਲਾਅ ਹੋਣਾ ਚਾਹੀਦਾ ਸੀ ਜੋ ਸਾਡੇ ਨਾਲ ਨਹੀਂ ਕੀਤਾ ਗਿਆ, ਸਾਨੂੰ ਇਹਨਾਂ ਵੱਲੋਂ ਕੁਝ ਵੀ ਨਹੀਂ ਕਰਕੇ ਦਿੱਤਾ ਗਿਆ। ਇੱਕ ਵਾਰੀ ਆਪਣੇ ਜ਼ਮੀਰ ਨੂੰ ਪੁੱਛ ਲਿਓ।
ਜੇ ਹਾਂ ਕਰਦਾ ਤੇ ਜਾਇਓ, ਜੇ ਮਰੀਆਂ ਜ਼ਮੀਰਾਂ ਵਾਲਿਓ ਤਾਂ ਤੁਰਦੇ ਰਹੋ, ਤੇ ਨਹੀਂ ਫਿਰ ਸੁਚੇਤ ਹੋਵੋ। ਅਸੀਂ ਬਾਹਰ ਨਾ ਜਾਈਏ, ਅਸੀਂ ਇੱਥੇ ਹੀ ਨੌਕਰੀਆਂ ਲਈਏ। ਹਾਲਾਂਕਿ ਸਰਕਾਰ ਦੀ ਵੀ ਗਲਤੀ ਹੈ, ਨੌਕਰੀਆਂ ਨਹੀਂ ਦਿੰਦੀ। ਸਾਡੇ ਨੌਜਵਾਨਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ ਧੱਕੇ ਖਾਣ ਤੇ ਮਜਬੂਰ ਹੋਣਾ ਪੈ ਰਿਹਾ, ਬਾਹਰ ਜਾਣਾ ਪੈ ਰਿਹਾ, ਉੱਥੇ ਵੀ ਕੰਮ ਨਹੀਂ ਮਿਲਦੇ ਜੀ। ਉਹ ਸਾਡੇ ਧੀਆਂ ਪੁੱਤਰਾਂ ਨੂੰ ਇੱਧਰ ਨੂੰ ਵਾਪਸ ਕਰੀ ਜਾਂਦੇ ਆ ਵੀ ਚਲੋ ਆਪਦੇ ਆਪਦੇ ਮੁਲਕ ਜਾਓ। ਉਹਨਾਂ ਦਾ ਵੀ ਕੀ ਕਸੂਰ ਹੈ ਜੀ? ਅਸੀਂ ਜੇ ਕਸੂਰ ਕੱਢੀਏ, ਉਹਨਾਂ ਦਾ ਵੀ ਕੋਈ ਦੋਸ਼ ਨਹੀਂ ਹੈਗਾ। ਖੈਰ, ਸਾਨੂੰ ਇਸ ਗੱਲ ਦੇ ਲਈ ਬਿਲਕੁਲ ਜਾਗਰੂਕ ਹੋਣਾ ਪਏਗਾ। ਸਾਡੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਖੈਰ ਖੁਆਹ ਨੇ, ਸਾਡੇ ਪੰਜਾਬ ਦੀਆਂ ਕੀ ਰਖਵਾਲੀਆਂ ਨੇ, ਸਾਡੇ ਪੰਜਾਬ ਲਈ ਕੀ ਫਰਜ਼ ਨੇ। ਪੰਜਾਬ ਕੇਵਲ ਇਹਨਾਂ ਲੀਡਰਾਂ ਦਾ ਨਹੀਂ ਹੈ, ਪੰਜਾਬ ਸਾਡਾ ਹੈ। ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ, ਪਰ ਪੰਜਾਬ ਸਾਡਾ ਸੀ, ਸਾਡਾ ਹੈ, ਸਾਡਾ ਰਹੇਗਾ। ਹਰ ਇੱਕ ਨਾਗਰਿਕ ਪੰਜਾਬ ਦਾ ਹੈ, ਭਾਰਤ ਵਰਸ਼ ਦਾ ਹੈ। ਤੇ ਯਾਦ ਰੱਖਿਓ, ਇਹ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ। ਇਹਦੇ ਤੇ ਅੱਜ ਕਿਹੋ ਜਿਹੇ ਕਿਹੋ ਜਿਹੇ ਕੰਮ ਹੋ ਰਹੇ ਨੇ, ਸਾਨੂੰ ਸੁਣ ਕੇ ਵੀ ਲਾਹਨਤ ਪਾਏਗੀ। ਅਸੀਂ ਸੁਣ ਕੇ ਵੀ ਜਿਹੜਾ ਹੈ, ਜੇ ਨਾ ਜਾਗੇ ਤੇ ਯਾਦ ਰੱਖਿਓ, ਫਿਰ ਸਾਡੀਆਂ ਜ਼ਮੀਰਾਂ ਮਰ ਚੁੱਕੀਆਂ ਨੇ, ਖੂਨ ਸਾਡਾ ਜਿਹੜਾ ਹੈ ਉਹ ਪਾਣੀ ਬਣ ਚੁੱਕਿਆ ਹੈ। ਡਾਕਟਰਾਂ ਦੀਆਂ ਇੰਟਰਵਿਊ ਦੇਖੋ ਜਾ ਕੇ, ਡਾਕਟਰਾਂ ਨੂੰ ਜਾ ਕੇ ਪੁੱਛੋ, ਡਾਕਟਰਾਂ ਦੇ ਜਿਹੜੇ ਚੰਗੇ ਜ਼ਮੀਰ ਨੇ, ਜਿਉਂਦੇ ਜ਼ਮੀਰ ਨੇ, ਉਹ ਇਹਨਾਂ ਗੱਲਾਂ ਨੂੰ ਖੁਦ ਜਨਤਾ ਦੇ ਵਿੱਚ ਰੱਖਦੇ ਨੇ, ਖੁਦ ਜਨਤਾ ਨੂੰ ਦੱਸਦੇ ਨੇ ਵੀ ਭਾਈ ਕਿਸ ਤਰ੍ਹਾਂ ਤੁਹਾਡੇ ਨਾਲ ਧੋਖਾ ਹੁੰਦਾ। ਅਸੀਂ ਵਿਸਾਖੀ ਤੇ ਸਾਨੂੰ ਖਾਲਸਾ ਬਣਾਇਆ ਗਿਆ, ਪਾਤਸ਼ਾਹ ਦੇ ਵੱਲੋਂ ਸਾਨੂੰ ਵੱਡੇ ਪੱਧਰ ਤੇ, ਜੰਗੀ ਪੱਧਰ ਤੇ ਸਾਨੂੰ ਬਖਸ਼ਿਸ਼ਾਂ ਕੀਤੀਆਂ ਗਈਆਂ। ਤੇ ਪਿਆਰਿਓ, ਅੱਜ ਸਾਡੇ ਨਾਲ ਕੀ ਕੀ ਕੁਝ ਹੋ ਰਿਹਾ, ਆਏ ਸਾਲ ਆਏ ਵਿਸਾਖੀ ਤੇ ਕੀ ਕੀ ਕੁਝ ਵਾਪਰਦਾ ਤੇ 31 ਮਾਰਚ ਤੋਂ ਪਹਿਲਾਂ ਪਹਿਲਾਂ ਸਾਡੀਆਂ ਜਿਹੜੀਆਂ ਨਸਲਾਂ ਨੇ ਕਿਸ ਤਰ੍ਹਾਂ ਉਹਨਾਂ ਨੂੰ ਬਰਬਾਦ ਕੀਤਾ ਜਾਂਦਾ, ਇਹਦਾ ਅੰਦਾਜ਼ਾ ਤੁਸੀਂ ਖੁਦ ਲਗਾ ਸਕਦੇ ਹੋ। ਜਾਗਰੂਕ ਹੋ ਜਾਓ, ਕੌਮ ਦੀ, ਗ੍ਰੰਥ ਦੀ, ਪੰਥ ਦੀ ਗੱਲ ਕਰੋ ਪਿਆਰਿਓ। ਜੇ ਬਦਲਣਾ, ਜੇ ਆਪਣੇ ਆਪ ਨੂੰ ਬਚਾਉਣਾ, ਆਪਣੀਆਂ ਨਸਲਾਂ ਨੂੰ ਬਚਾਉਣਾ, ਫਸਲਾਂ ਵੀ ਬਚਾਓ ਤੇ ਨਸਲਾਂ ਵੀ ਬਚਾ ਲਓ। ਕੱਲ੍ਹ ਨੂੰ ਫਿਰ ਇਸੇ ਕਰਕੇ ਜਗਤਾਰ ਹਵਾਰੇ ਵਰਗੇ ਬੰਦੀ ਸਿੰਘਾਂ ਨੂੰ ਉੱਠਣਾ ਪੈਂਦਾ ਫਿਰ ਬਚਾਉਣ ਦੇ ਲਈ, ਜਦੋਂ ਸਾਡੀਆਂ ਨਸਲਾਂ ਨੂੰ ਖਤਰਾ ਪੈਦਾ ਹੁੰਦਾ ਹੈ। ਉਹਨਾਂ ਲਈ ਭਾਵੇਂ ਕੋਈ ਖੜ੍ਹੇ ਨਾ ਖੜ੍ਹੇ, ਪਰ ਉਹਨਾਂ ਨੇ ਜੋ ਕੀਤਾ ਉਹ ਕਾਬਲੇ ਤਾਰੀਫ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।